ਕੋਈ ਕੱਲ ਨੂੰ ਆਪਣੀ ਵੀਡੀਓ ਦੇਖ ਕੇ ਆਉਂਦਾ, ਪਹਿਲਾਂ ਵੀ ਤੁਸੀਂ ਵਧੀਆ ਆਫਰਾਂ ਦਿੰਦੇ ਰਹੇ ਹੋ, ਹੁਣ ਵੀ ਕੋਈ ਐਸੀ ਆਫਰ
ਬਿਲਕੁਲ ਸੌਦਾ ਜੇ ਸੌਦਾ ਕਰਨ ਤੋਂ ਬਾਅਦ ਵੀ ਦੱਸਦਾ ਨਾ ਮੈਂ ਸਿਕੰਦਰ ਸਿੰਘ ਮਾਨ ਦੀ ਵੀਡੀਓ, ਉਦੋਂ ਫਿਰ ਵੀ ਆਪਾਂ ਲੈਸ ਕਰ ਦਿਆਂਗੇ ਹੋਰ ਉਹਦਾ ਉਹਦਾ ਮਾਨ ਤਾਨ ਹੋ।
ਫੇਰ ਵੀ ਲੈਸ ਕਰ ਦਿਓਗੇ? ਚੈੱਕ ਕਰ ਸਕਦੇ ਹੋ ਬਾਹ ਕੇ ਤਸੱਲੀ ਕਰਕੇ ਬਾਈ ਆਪਦੀ, ਜਿਵੇਂ ਵੀ ਤੁਹਾਡੀ ਤਸੱਲੀ ਹੁੰਦੀ ਹੈ ਟਰੈਕਟਰ ਉਵੇਂ ਤਸੱਲੀ ਕਰਕੇ ਲਿਜਾਇਆ ਕਰੋ।
ਹਾਂਜੀ, ਪੂਰਾ
ਕਿੰਨੇ ਆ ਗਿਆ ਜੀ ਇਹ?
ਮਾਡਲ ਬਾਈ ਹੈ, ਰੇਟ ਇਹਦਾ ਹੈਗਾ ਨੌ ਲੱਖ ਪਚਾਸੀ ਹਜ਼ਾਰ।
ਤੇ ਰੇਟ ਨੌ ਲੱਖ ਪਚਾਸੀ ਹਜ਼ਾਰ। ਬਾਪੂ ਜੀ ਤੇਈ ਮਾਡਲ ਤੇ ਤੇਈ ਮਾਡਲ ਦਾ ਰੇਟ
ਇਹ ਤੇਈ ਮਾਡਲ ਸੀ ਆਰ ਡੀ, ਇਹਦਾ ਹੈਗਾ ਅੱਠ ਪਚਾਸੀ,
ਅੱਠ ਲੱਖ ਪਚਾਸੀ ਹਜ਼ਾਰ ਡਿਮਾਂਡ ਆ ਗਿਆ ਸੀ, ਸਤਾਰਾਂ ਮਾਡਲ ਆ ਗਿਆ ਸੀ।
ਸਤਾਰਾਂ ਮਾਡਲ,
ਤੇ ਰੇਟ ਜੀ
ਇਹਦਾ ਪੰਜ ਲੱਖ ਸੱਠ ਹਜ਼ਾਰ ਰੁਪਏ।
ਪੰਜ ਲੱਖ ਸੱਠ ਹਜ਼ਾਰ ਇਹ ਡਿਮਾਂਡ ਹੈ। ਟਰ ਗੇਅਰ ਹੈ, ਟੂ ਸਪੀਡ ਹੈ।
ਟੂ ਸਪੀਡ ਹੈ ਇਹ। ਹਾਂ,
ਤੇ ਇਹਦਾ ਰੇਟ ਕਿੰਨਾ ਆ ਗਿਆ ਜੀ?
ਇਹਦਾ ਰੇਟ ਸੱਤ ਲੱਖ ਪੰਤਾਲੀ ਹਜ਼ਾਰ।
ਸੱਤ ਦੀ ਅਠਾਰਾਂ ਮਾਡਲ, ਅਠਾਰਾਂ ਮਾਡਲ ਦਾ ਰੇਟ ਕਿੰਨਾ ਆ ਗਿਆ ਬਾਪੂ ਜੀ?
ਇਹ ਅਠਾਰਾਂ ਮਾਡਲ ਹੈ, ਇਹਦੀ ਛੇ ਲੱਖ ਪੱਚੀ ਹਜ਼ਾਰ ਇਹਦਾ।
ਛੇ ਲੱਖ ਪੱਚੀ। ਪੂਰੇ ਫਿਰ ਅੱਠ ਸੌ ਪਚਵੰਜਾ ਆ ਗਿਆ ਜੀ।
ਬਾਈ ਮਾਡਲ ਥ੍ਰੀ ਸਪੀਡ,
ਬਾਈ ਮਾਡਲ ਤਿੰਨ ਸਪੀਡ ਸਾਈਡ ਗੇਅਰ ਡਬਲ ਡਿਸਟ੍ਰੀਬਿਊਟਰ। ਟਾਇਰਾਂ ਦੀ ਗੱਲ ਕਰੀਏ ਜੀ ਨੱਬੇ ਪੈਸੇ।
ਟਾਇਰ ਇਹ ਨੱਬੇ ਪੈਸੇ ਪਏ,
ਬਾਈ ਮਾਡਲ ਦਾ ਰੇਟ ਕਿੰਨਾ ਆ ਗਿਆ ਜੀ?
ਇਹਦਾ ਸੱਤ ਪੁਆਇੰਟ।
ਸੱਤ ਲੱਖ ਪੈਂਹਠ ਹਜ਼ਾਰ ਟਰੈਕਟਰ ਦੀ ਡਿਮਾਂਡ ਹੈ। ਸੈਂਪਲ ਤੇ ਫੁਲਕਾਰੀ ਪਾ ਕੇ ਟਰੈਕਟਰ ਨੂੰ ਤੁਸੀਂ ਲਿਜਾ ਸਕਦੇ ਹੋ। ਤੁਹਾਡੇ ਪਿੰਡ ਆਏ ਨਹੀਂ ਕਹਿਣਾ ਕਿਸੇ ਨੇ ਵੀ ਇਹ ਪੱਚੀ ਮਾਡਲ ਹੈ ਕਿ ਨਾ ਬਾਈ ਮਾਡਲ ਹੈ, ਟਰੈਕਟਰ ਦਾ ਪਤਾ ਨਹੀਂ ਲੱਗਣਾ।
ਹੂੰ ਹੂੰ
ਤੇ ਬਾਪੂ ਜੀ ਇਹਦੀ ਡਿਮਾਂਡ ਕਿੰਨੀ ਆ ਗਈ?
ਇਹਦੀ ਸੱਤ ਲੱਖ ਸੱਤਰ ਹਜ਼ਾਰ। ਜਦੋਂ ਤੁਸੀਂ ਪਹਿਲਾਂ ਵੀਡੀਓ ਬਣਾਈ ਹੈ ਨਾ, ਪਹਿਲਾਂ ਵੀਡੀਓ ਬਣਾ ਕੇ ਲਗਾਏ ਹੋ, ਉਦੋਂ ਆਪਣੇ ਕੋਲ ਥ੍ਰੀ ਸਪੀਡ ਸੱਤ ਟਰੈਕਟਰ ਸੀਗੇ, ਜੇ ਹੁਣ ਤਿੰਨ ਰਹਿ ਗਏ, ਬਾਕੀ ਹੋਰ ਲਿਆ ਰਹੇ ਹਾਂ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ। ਇਹ ਤਿੰਨ ਰਹਿ ਗਏ ਜੀ। ਹਾਂਜੀ, ਲਓ ਵੀ ਮਿੱਤਰੋ, ਆਪਾਂ ਬੜੈਚ ਟਰੈਕਟਰ ਸੇਲ ਪਰਚੇਜ ਵਾਲਿਆਂ ਦੇ ਪਹੁੰਚੇ ਹੋਏ ਆ। ਨਾਲ ਬਾਪੂ ਜੀ ਮਹਿੰਦਰ ਸਿੰਘ ਜੀ ਆਪਣੇ ਨਾਲ ਜੁੜੇ ਨੇ। ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਬਾਪੂ ਜੀ?
ਵਧੀਆ ਵਧੀਆ।
ਅੱਜ ਤਾਂ ਅੱਠ ਸੌ ਪਚਵੰਜਾ ਭੰਡਾਰ ਰੱਖ ਛੱਡਿਆ ਨਾ।
ਹਾਂ, ਅੱਠ ਸੌ ਪਚਵੰਜਾ ਹੋਰ ਆ ਗਈ, ਪਹਿਲਾਂ ਸੇਲ ਹੋ ਗਏ ਸੀਗੇ। ਪਹਿਲਾਂ ਤੁਸੀਂ ਵੀਡੀਓ ਬਣਾ ਕੇ ਗਏ ਆ, ਉਦੋਂ ਸੋਨਾਲੀਕਾ ਖੜ੍ਹੇ ਸੀ ਇੱਥੇ, ਜੌਂਡੀਆਰ ਖੜ੍ਹੇ ਸੀ ਅੱਠ ਸੌ ਪਚਵੰਜਾ ਉਹਦੇ ਜਾਂ ਤਿੰਨ ਚਾਰ, ਉਹ ਸੇਲ ਹੋ ਗਏ।
ਹਾਂਜੀ ਹਾਂਜੀ ਠੀਕ ਹੈ ਜੀ।
SIKANDER MAAN ਦੀ ਜੋ ਵੀਡੀਓ ਚੱਲਦੀ ਹੈ ਵਧੀਆ, ਤਾਂ ਹੀ ਤੁਹਾਨੂੰ ਦੁਬਾਰੇ ਬੁਲਾਇਆ ਹੁਣ।
ਹਾਂਜੀ ਠੀਕ ਹੈ ਜੀ,
ਵਧੀਆ ਸੇਲ ਚੱਲ ਰਿਹਾ, ਵਧੀਆ ਆਪਣਾ ਕੰਮ ਚੱਲੀ ਜਾਂਦਾ।
ਵਧੀਆ ਚੱਲੀ ਜਾਂਦਾ ਜੀ।
ਹਾਂਜੀ
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਪੂ ਜੀ। ਤੇ ਬਾਪੂ ਜੀ ਜਿਹੜੇ ਹੁਣ ਟਰੈਕਟਰ ਦਿਖਾਵਾਂਗੇ ਅੱਜ, ਇਹ ਪੰਜਾਬ ਨੰਬਰ ਹੀ ਮਿਲਣਗੇ ਆਪਣੇ ਕੋਲੇ?
ਹਾਂ, ਪੰਜਾਬ ਨੰਬਰ ਇੱਕ ਦੋ ਹਰਿਆਣਾ ਵੀ ਮੰਗਾਏ, ਹਰਿਆਣਾ ਭਰਾਵਾਂ ਦੇ ਫੋਨ ਆਉਂਦੇ ਰਹਿੰਦੇ ਨਾ, ਇੱਕ ਦੋ ਮੰਗਾਏ ਉਹਨਾਂ ਵਾਸਤੇ।
ਹਾਂਜੀ, ਉਹਨਾਂ ਵਾਸਤੇ ਇੱਕ ਦੋ, ਬਾਕੀ ਪੰਜਾਬ ਹੀ ਨੇ ਸਾਰੇ, ਕਾਪੀ ਕਾਗਜ਼ਾਂ ਦੇ
ਹਾਂ, ਬਾਕੀ ਪੰਜਾਬ ਹੀ ਆ ਸਾਰੇ। ਹਾਂਜੀ, ਪੱਕੇ ਪੱਕੇ ਵਧੀਆ।
ਪੱਕੇ। ਠੀਕ ਹੈ ਜੀ। ਆਪਾਂ ਨੌ ਸੌ ਉਣਹੱਤਰ ਤੋਂ ਸਟਾਰਟ ਕਰਦੇ ਹਾਂ ਬਾਪੂ ਜੀ, ਇਹਦੇ ਬਾਰੇ ਦੱਸੋ ਕਿਹੜਾ ਫੋਰ ਵੀਲ ਚ ਆ ਗਿਆ ਇਹ?
ਹੋਰ ਵੀਲ ਚ ਆ ਗਿਆ ਨੌ ਸੌ ਉਣਹੱਤਰ, ਬਾਈ ਮਾਡਲ ਹੈ ਇਹ।
ਹਾਂਜੀ ਠੀਕ ਹੈ ਜੀ।
ਹਾਂ, ਬਿਲਕੁਲ ਨਵਾਂ ਟਰੈਕਟਰ ਹੈ,
ਤੇ ਇੰਜਨ ਗੇਅਰ ਤਾਂ ਜਮਾ ਓਕੇ ਹੋ, ਬਿਲਕੁਲ ਨਵਾਂ ਟਰੈਕਟਰ ਆ ਮਿੱਤਰੋ, ਖੁੱਲੇ ਪਲੇਟਫਾਰਮ ਦਾ, ਟਾਇਰ ਤਾਂ ਚੌਕੜਾ ਰੁਪਈਆ ਪਏ ਨੇ ਹਨਾ। ਫੋਰ ਵੀਲ 'ਚ ਅੱਗੇ ਦੋ ਵੇਟ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਸਾਰਾ ਟਰੈਕਟਰ ਜੈਨੂਅਨ, ਬਿਲਕੁਲ ਸ਼ੋਰੂਮ ਕੰਡੀਸ਼ਨ ਕਹਿ ਸਕਦੇ ਆ ਆਪਾਂ ਟਰੈਕਟਰ ਹਨਾ। ਤੇ ਕੱਲੀ ਫੁਲਕਾਰੀ ਪਾਉਣ ਦੀ ਜ਼ਰੂਰਤ ਹੈ, ਫੁਲਕਾਰੀ ਪਾ ਕੇ ਤੁਸੀਂ ਟਰੈਕਟਰ ਤੇ ਲਿਜਾ ਸਕਦੇ ਹੋ। ਮਾਡਲ ਕਿੰਨੇ ਆ ਗਿਆ ਜੀ ਇਹ?
ਮਾਡਲ ਬਾਈ ਹੈ, ਰੇਟ ਇਹਦਾ ਹੈਗਾ ਨੌ ਲੱਖ ਪਚਾਸੀ ਹਜ਼ਾਰ।
ਤੇ ਰੇਟ ਨੌ ਲੱਖ ਪਚਾਸੀ ਹਜ਼ਾਰ। ਬਾਪੂ ਜੀ ਇਹ ਤਾਂ ਡਿਮਾਂਡ ਆ ਗਈ, ਜੇ ਕੋਈ ਕੱਲ ਨੂੰ ਆਪਣੀ ਵੀਡੀਓ ਦੇਖ ਕੇ ਆਉਂਦਾ, ਪਹਿਲਾਂ ਵੀ ਤੁਸੀਂ ਵਧੀਆ ਆਫਰਾਂ ਦਿੰਦੇ ਰਹੇ ਹੋ, ਹੁਣ ਵੀ ਕੋਈ ਐਸੀ ਆਫਰ
ਬਿਲਕੁਲ ਸੌਦਾ ਜੇ ਸੌਦਾ ਕਰਨ ਤੋਂ ਬਾਅਦ ਵੀ ਦੱਸਦਾ ਨਾ ਮੈਂ ਸਿਕੰਦਰ ਸਿੰਘ ਮਾਨ ਦੀ ਵੀਡੀਓ, ਉਦੋਂ ਫਿਰ ਵੀ ਆਪਾਂ ਲੈਸ ਕਰ ਦਿਆਂਗੇ ਹੋਰ ਉਹਦਾ ਉਹਦਾ ਮਾਨ ਤਾਨ ਹੋਰ ਕਰ ਦਿਆਂਗੇ, ਸੌਦਾ ਹੋਏ ਬਾਅਦ ਦੱਸ ਦਿਓ।
ਫੇਰ ਵੀ ਲੈਸ ਕਰ ਦਿਓਗੇ? ਹੋਰ ਵੀ ਮਾਨਤਾਨ ਹੋ। ਠੀਕ ਹੈ ਜੀ। ਤੇ ਲਓ ਵੀ ਮਿੱਤਰੋ, ਮੂਹਰੇ ਨੌ ਸੌ ਉਣਹੱਤਰ ਫੇਰ ਆ ਗਿਆ, ਤੇਈ ਮਾਡਲ ਸੀ ਆਰ ਡੀ।
ਤੇਈ ਮਾਡਲ ਸੀ ਆਰ ਡੀ।
ਤੇ ਟਾਇਰਾਂ ਦੀ ਗੱਲ ਕਰੀਏ, ਟਾਇਰ ਚੌਕੜਾ ਬਾਈ ਰੁਪਈਆ ਪਏ ਨੇ, ਮੂਰਲੇ ਰੇਡੀਅਲ ਨੇ।
ਹਾਂ,
ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਐਨ ਖੁੱਲੇ ਪਲੇਟਫਾਰਮ ਦਾ ਪੂਰਾ ਜੈਨੂਅਨ ਟਰੈਕਟਰ ਪਿਆ।
ਇਹ ਤੇਈ ਮਾਡਲ ਸੀ ਆਰ ਡੀ, ਇਹਦਾ ਹੈਗਾ ਅੱਠ ਪਚਾਸੀ,
ਤੇਈ ਮਾਡਲ ਤੇ ਤੇਈ ਮਾਡਲ ਦਾ ਰੇਟ ਅੱਠ ਲੱਖ ਪਚਾਸੀ ਹਜ਼ਾਰ ਡਿਮਾਂਡ ਹੈ, ਬਾਕੀ ਮੌਕੇ ਤੇ ਹੋ ਜੂ।
ਲੱਖ ਰੁਪਏ ਦਾ ਫਰਕ ਆਵੇ।
ਵੇਟ ਬੂਟ ਲੱਗੇ ਹੋਏ ਨੇ ਬਾਈ, ਤੁਸੀਂ ਦੇਖ ਸਕਦੇ ਹੋ ਟਾਇਰਾਂ 'ਚ ਵੇਟ ਵਗੈਰਾ ਲੱਗੇ ਹੋਏ ਨੇ। ਸਿੰਪਲ ਕੱਪੜੇ ਵਾਲੀ ਛਤਰੀ ਹੈ। ਆਜੋ ਅਗਲੇ ਟਰੈਕਟਰ ਦੀ ਗੱਲ ਕਰਦੇ ਹਾਂ। ਅੱਜ ਅੱਠ ਸੌ ਪਚਵੰਜਾ ਦੀ ਭੰਡਾਰ ਹੈ, ਅੱਠ ਸੌ ਪਚਵੰਜਾ ਦੀ ਵੀਡੀਓ ਬਣੂ ਸਰ। ਅੱਠ ਸੌ ਪਚਵੰਜਾ ਆ ਗਿਆ ਐਫ ਏ ਫੋਰ ਸਟਾਰ, ਸਾਰਾ ਮਾਡਲ ਹੈ ਜੀ।
ਸਤਾਰਾਂ ਮਾਡਲ ਹੈ ਇਹ। ਹਾਂ, ਟਾਇਰ ਇਹਦੇ ਹੋਣਗੇ ਪਿਛਲੇ ਤਾਂ ਸੱਤਰ ਪਝੱਤਰ ਪੈਸੇ, ਅਗਲੇ ਅੱਧੇ ਕੁ ਹੈਗੇ।
ਤੇ ਟਾਇਰਾਂ ਦੀ ਗੱਲ ਕਰੀਏ ਬਾਪੂ, ਠੀਕ ਹੈ ਜੀ, ਠੀਕ ਹੈ ਜੀ, ਤੇ ਠੀਕ ਹੈ ਜੀ, ਬੜਾ ਸਾਫ ਪਿਆ ਟਰੈਕਟਰ ਬਾਪੂ ਜੀ ਕਹਿੰਦੇ।
ਹਾਂ, ਬਹੁਤ ਸਾਫ਼ ਟਰੈਕਟਰ, ਸਤਾਰਾਂ ਮਾਡਲ ਹੈ ਇਹ।
ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਬਾਹ ਕੇ ਤਸੱਲੀ ਕਰਕੇ ਬਾਈ ਆਪਦੀ, ਜਿਵੇਂ ਵੀ ਤੁਹਾਡੀ ਤਸੱਲੀ ਹੁੰਦੀ ਹੈ ਟਰੈਕਟਰ ਉਵੇਂ ਤਸੱਲੀ ਕਰਕੇ ਲਿਜਾਇਆ ਕਰੋ ਹਨਾ।
ਹਾਂਜੀ, ਪੂਰਾ ਸਹੀ।
ਮਗਰਿਆਟਾਂ ਦਾ ਸਾਫ ਹੈ ਟਰੈਕਟਰ। ਤੇ ਮਾਡਲ ਇਹ ਕਿੰਨੇ ਆ ਗਿਆ ਸੀ?
ਸਤਾਰਾਂ ਮਾਡਲ ਹੈ।
ਸਤਾਰਾਂ ਮਾਡਲ ਆ ਗਿਆ ਸੀ। ਤੇ ਰੇਟ ਜੀ
ਇਹਦਾ ਪੰਜ ਲੱਖ ਸੱਠ ਹਜ਼ਾਰ ਰੁਪਏ।
ਪੰਜ ਲੱਖ ਸੱਠ ਹਜ਼ਾਰ ਇਹ ਡਿਮਾਂਡ ਹੈ, ਬਾਕੀ ਜਿਵੇਂ ਬਾਪੂ ਜੀ ਨੇ ਦੱਸਿਆ ਮੌਕੇ ਤੇ ਮਾਨਤਾਨ ਕੀਤਾ ਜਾਊਗਾ। ਪੂਰੇ ਅੱਠ ਸੌ ਪਚਵੰਜਾ ਆ ਗਿਆ ਐਫ ਏ ਤੇਈ ਮਾਡਲ।
ਤੇਈ ਮਾਡਲ ਆ ਗਿਆ ਇਹ।
ਟਾਇਰਾਂ ਦੀ ਗੱਲ ਕਰੀਏ ਬਾਪੂ,
ਇਹ ਨਵਾਂ ਹੀ ਹੈ ਟਰੈਕਟਰ ਸਾਰੇ ਦਾ।
ਬਿਲਕੁਲ ਨਵਾਂ ਟਰੈਕਟਰ ਹੈ, ਸ਼ੋਰੂਮ ਕੰਡੀਸ਼ਨ ਕਹਿ ਸਕਦੇ ਹੋ ਤੁਸੀਂ, ਦੇਗੀ ਚੁੱਲ੍ਹੇ ਵਾਲਾ, ਖੁੱਲੇ ਪਲੇਟਫਾਰਮ ਦਾ, ਡਬਲ ਡਿਸਟ੍ਰੀਬਿਊਟਰ, ਅਲੱਗ ਤੋਂ ਕਲੱਚ ਵਾਲਾ। ਤੇ ਟਰੈਕਟਰ ਚੰਗਾ ਹੈ, ਟਰੈਕਟਰ ਸੈਂਟਰ ਗੇਅਰ ਹੈ, ਟੂ ਸਪੀਡ ਹੈ।
ਸੈਂਟਰ ਗੇਅਰ ਹੈ ਇਹ, ਟੂ ਸਪੀਡ ਹੈ ਇਹ। ਹਾਂ,
ਤੇ ਇਹਦਾ ਰੇਟ ਕਿੰਨਾ ਆ ਗਿਆ ਜੀ?
ਇਹਦਾ ਰੇਟ ਸੱਤ ਲੱਖ ਪੰਤਾਲੀ ਹਜ਼ਾਰ।
ਸੱਤ ਲੱਖ ਪੰਤਾਲੀ ਹਜ਼ਾਰ ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮੂਹਰੇ ਫੇਰ ਅੱਠ ਸੌ ਪਚਵੰਜਾ ਆ ਗਿਆ ਐਫ
ਇਹ ਅਠਾਰਾਂ ਮਾਡਲ ਆ ਗਿਆ, ਟਾਇਰ ਆਪਾਂ ਲਵਾਏ ਇਹਦੇ ਨਵੇਂ,
ਇਹਦੇ ਟਾਇਰ ਬਿਲਕੁਲ ਚੌਕੜਾ ਰੁਪਈਆ ਨੇ ਬਾਈ,
ਕਨੋਪੀ ਤੇ ਡੈਕ ਲਵਾਇਆ ਹੋਇਆ ਇਹਦਾ।
ਤੇ ਇਹਦੇ ਕਨੋਪੀ ਵਗੈਰਾ ਲੱਗੀ ਹੋਈ ਹੈ, ਸਾਊਂਡ ਸਿਸਟਮ ਵਿੱਚ ਜਾਊਗਾ। ਤੇ ਟਰੈਕ
ਕੰਡੀਸ਼ਨ ਇਹਦੀ ਤੇਈ ਮਾਡਲ ਨਾਲ ਮਿਲਦੀ ਹੈ, ਇੰਨਾ ਸੋਹਣਾ ਹੈ, ਤੇਈ ਮਾਡਲ ਦੇ ਨਾਲ ਮਿਲਦਾ।
ਠੀਕ ਹੈ ਜੀ,
ਅੱਗੇ ਖੜਾ ਤੇਈ ਬਾਈ, ਇਹਨਾਂ ਦੇ ਨਾਲ ਪਤਾ ਨਹੀਂ ਲੱਗਦਾ, ਦੱਸੇ ਤੋਂ ਪਤਾ ਲੱਗਦਾ।
ਹਾਂਜੀ, ਪਤਾ ਨਹੀਂ ਲੱਗਦਾ ਜੀ, ਦੱਸੇ ਤੋਂ ਪਤਾ ਲੱਗਦਾ। ਤੇ ਕਿੰਨੇ ਮਾਡਲ ਆ ਗਿਆ ਸੀ?
ਇਹ ਅਠਾਰਾਂ ਮਾਡਲ ਹੈ,
ਅਠਾਰਾਂ ਮਾਡਲ। ਅਠਾਰਾਂ ਮਾਡਲ ਦਾ ਰੇਟ ਕਿੰਨਾ ਆ ਗਿਆ ਬਾਪੂ ਜੀ?
ਇਹਦੀ ਛੇ ਲੱਖ ਪੱਚੀ ਹਜ਼ਾਰ ਇਹਦਾ।
ਛੇ ਲੱਖ ਪੱਚੀ ਹਜ਼ਾਰ ਡਿਮਾਂਡ ਹੈ, ਬਾਕੀ
ਹਾਂ, ਜੇ ਕਿਸੇ ਨੇ ਨਹੀਂ ਸਮਾਨ ਨਹੀਂ ਲੈਣਾ ਤਾਂ ਤਾਂ ਪੱਚੀ ਹਜ਼ਾਰ ਦਾ ਸਮਾਨ ਘੱਟ ਜਾਊਗਾ।
ਪੱਚੀ ਹਜ਼ਾਰ ਰੁਪਏ ਦਾ ਸਮਾਨ ਘੱਟ ਜੂਗਾ ਜੇ ਤੁਸੀਂ ਸਮਾਨ ਨਹੀਂ ਲੈਣਾ, ਸੈਂਪਲ ਛਤਰੀ ਲੈਣੀ ਹੈ ਫੇਰ ਵੀ ਮਿਲ ਜੂ ਛਤਰੀ ਸੈਂਪਲ ਜੇ ਤੁਸੀਂ ਨਹੀਂ ਲੈਣੀ।
ਸਿੰਪਲ ਛਤਰੀ ਲੈਣੀ ਹੈ, ਛਤਰੀ ਫੇਰ ਵੀ ਮਿਲ ਜੂ ਸਿੰਪਲ। ਹਾਂ ਹਾਂ,
ਤੇ ਮੂਹਰੇ ਫੇਰ ਅੱਠ ਸੌ ਪਚਵੰਜਾ ਆ ਗਿਆ ਜੀ, ਬਾਈ ਮਾਡਲ, ਤਿੰਨ ਸਪੀਡ, ਸਾਈਡ ਗੇਅਰ, ਡਬਲ ਡਿਸਟ੍ਰੀਬਿਊਟਰ।
ਬਾਈ ਮਾਡਲ ਥ੍ਰੀ ਸਪੀਡ,
ਟਾਇਰਾਂ ਦੀ ਗੱਲ ਕਰੀਏ ਜੀ, ਨੱਬੇ ਪੈਸੇ ਟਾਇਰ ਪਏ ਨੇ, ਦੇਗੀ ਚੁੱਲ੍ਹੇ ਵਾਲਾ ਆ ਗਿਆ।
ਟਾਇਰ ਇਹ ਨੱਬੇ ਪੈਸੇ ਪਏ,
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣਾ ਟਰੈਕਟਰ ਹੈ, ਬਿਲਕੁਲ ਸ਼ੋਰੂਮ ਕੰਡੀਸ਼ਨ ਆਪਾਂ ਟਰੈਕਟਰ ਨੂੰ ਕਹਿ ਸਕਦੇ ਹਾਂ। ਤੇ ਇਹ ਮਾਡਲ ਕਿੰਨੇ ਆ ਗਿਆ ਬਾਪੂ ਜੀ?
ਮਾਡਲ ਬਾਈ ਹੈ।
ਬਾਈ। ਤੇ ਰੇਟ
ਇਹਦਾ ਰੇਟ ਹੈਗਾ ਸੱਤ ਲੱਖ ਪੰਜਾਹ ਹਜ਼ਾਰ।
ਸੱਤ ਲੱਖ ਪੰਜਾਹ ਹਜ਼ਾਰ ਡਿਮਾਂਡ ਹੈ ਟਰੈਕਟਰ ਦੀ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮੂਹਰੇ ਆ ਗਿਆ ਅੱਠ ਸੌ ਅੱਠ ਸੌ ਪਚਵੰਜਾ ਬਾਈ ਮਾਡਲ ਤਿੰਨ ਸਪੀਡ।
ਬਾਈ ਮਾਡਲ ਥ੍ਰੀ ਸਪੀਡ ਫੇਰ ਆ ਗਿਆ।
ਤੇ ਟਰੈਕਟਰ ਦੇਖ ਸਕਦੇ ਹੋ, ਰਿਵਰਸ ਪੀਟੀਓ, ਸਾਈਡ ਗੇਅਰ, ਅਲੱਗ ਤੋਂ ਕਲੱਚ ਵਾਲਾ। ਤੇ ਟਾਇਰਾਂ ਦੀ ਗੱਲ ਕਰੀਏ ਬਾਪੂ,
ਟਾਇਰ ਇਹਦੇ ਰੁਪਈਏ ਹੀ ਪਏ ਆ, ਬਸ ਮਾੜੇ ਮੋਟੇ ਘੱਟ ਹੋਣਗੇ।
ਟਾਇਰ ਚੌਕੜਾ ਪਏ ਨੇ ਰੁਪਈਆ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਬਾਈ ਮਾਡਲ ਦਾ ਰੇਟ ਕਿੰਨਾ ਆ ਗਿਆ ਜੀ?
ਇਹਦਾ ਸੱਤ ਪੁਆਇੰਟ,
ਸੱਤ ਲੱਖ ਪੈਂਹਠ ਹਜ਼ਾਰ ਟਰੈਕਟਰ ਦੀ ਡਿਮਾਂਡ ਹੈ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਤੇ ਮੂਹਰੇ ਫੇਰ ਅੱਠ ਸੌ ਪਚਵੰਜਾ ਆ ਗਿਆ ਜੀ ਐਫ ਏ, ਇਹ ਵੀ ਬਾਈ ਮਾਡਲ ਆ ਜੀ।
ਬਾਈ ਮਾਡਲ ਫੇਰ ਹੈ। ਹਾਂ, ਹਾਂ ਹਾਂ
ਅੱਜ ਤਾਂ ਬਾਈ ਬਾਈ ਹੋਈ ਪਈ ਹੈ। ਅੱਜ ਬਾਈ ਬਾਈ ਹੋਈ ਪਈ ਹੈ, ਤੁਸੀਂ ਦੇਖ ਸਕਦੇ ਹੋ। ਇਹ ਵੀ ਬਾਈ ਮਾਡਲ ਆ ਗਿਆ ਤੇ ਸਾਈਡ ਗੇਅਰ, ਅਲੱਗ ਤੋਂ ਕਲੱਚ ਵਾਲਾ, ਡਬਲ ਡਿਸਟ੍ਰੀਬਿਊਟਰ। ਟਾਇਰਾਂ ਦੀ ਗੱਲ ਕਰੀਏ ਬਾਪੂ?
ਇਹਦੇ ਵੀ ਟਾਇਰ ਨਵੇਂ ਪਏ ਆ।
ਇਹਦੇ ਵੀ ਟਾਇਰ ਤਕਰੀਬਨ ਰੁਪਈਏ ਪਏ ਨੇ, ਦੇਗੀ ਚੁੱਲ੍ਹੇ 'ਚ ਹਾਰ ਪਾਇਆ ਹੋਇਆ ਬਾਈ ਤੇ ਕੱਲੀ ਫੁਲਕਾਰੀ ਦੀ ਜ਼ਰੂਰਤ ਹੈ, ਫੁਲਕਾਰੀ ਪਾ ਕੇ ਟਰੈਕਟਰ ਨੂੰ ਤੁਸੀਂ ਲਿਜਾ ਸਕਦੇ ਹੋ। ਤੁਹਾਡੇ ਪਿੰਡ ਆਏ ਨਹੀਂ ਕਹਿਣਾ ਕਿਸੇ ਨੇ ਵੀ ਇਹ ਪੱਚੀ ਮਾਡਲ ਹੈ ਕਿ ਨਾ ਬਾਈ ਮਾਡਲ ਹੈ, ਟਰੈਕਟਰ ਦਾ ਪਤਾ ਨਹੀਂ ਲੱਗਣਾ।
ਹੂੰ ਹੂੰ
ਤੇ ਬਾਪੂ ਜੀ, ਇਹਦੀ ਡਿਮਾਂਡ ਕਿੰਨੀ ਆ ਗਈ?
ਇਹਦੀ ਸੱਤ ਲੱਖ ਸੱਤਰ ਹਜ਼ਾਰ, ਚੌਰਸ ਸੋਚ ਹੈ ਇਹਨਾਂ ਦੀ।
ਚਾਰ ਸੌ ਸੋਚ ਹੈ, ਸੱਤ ਲੱਖ ਸੱਤਰ ਹਜ਼ਾਰ ਡਿਮਾਂਡ ਹੈ ਬਾਈ।
ਹਾਂ।
ਬਾਕੀ ਮੌਕੇ ਤੇ ਮਾਨ ਤਾਨ ਫੁੱਲ ਕੀਤਾ ਜਾਊਗਾ।
ਜਦੋਂ ਅਸੀਂ ਪਹਿਲਾਂ ਵੀਡੀਓ ਬਣਾਈ ਹੈ ਨਾ, ਪਹਿਲਾਂ ਵੀਡੀਓ ਬਣਾ ਕੇ ਲਗਾਏ ਆ, ਉਦੋਂ ਆਪਣੇ ਕੋਲ ਤਿੰਨ ਸਪੀਡ ਸੱਤ ਟਰੈਕਟਰ ਸੀਗੇ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਹੁਣ ਤਿੰਨ ਰਹਿ ਗਏ।
ਇਹ ਤਿੰਨ ਰਹਿ ਗਏ ਜੀ।
ਬਾਕੀ ਹੋਰ ਲਿਆ ਰਹੇ ਆ।
ਹਾਂਜੀ।
ਕਿਉਂ ਮੰਗ ਬਹੁਤ ਇਹਨਾਂ ਦੀ, ਹੋ ਸਕਦਾ ਹੁਣ ਇੱਕ ਸੌਦਾ ਹੋਣੇ ਹੋ ਜੇ, ਗਾਹਕ ਲੱਗੇ ਹੋਏ ਇਹਨਾਂ ਦੇ।
ਠੀਕ ਹੈ ਜੀ। ਮੂਰੇ ਨੌ ਸੌ ਸੱਠ ਆ ਗਿਆ ਮਿੱਤਰੋ, ਕਨੋਪੀ ਵਗੈਰਾ ਲੱਗੀ ਹੋਈ ਹੈ।
ਸੋਲਾਂ ਮਾਡਲ, ਬਹੁਤ ਸੋਹਣਾ ਟਰੈਕਟਰ ਹੈ।
ਬਹੁਤ ਸੋਹਣਾ ਟਰੈਕਟਰ ਹੈ।
ਨਵੇਂ ਟਰੈਕਟਰ ਪਿਆ ਜੀ।
ਠੀਕ ਹੈ ਜੀ। ਟਾਇਰਾਂ ਦੀ ਗੱਲ ਕਰੀਏ?
ਟਾਇਰ ਹੋਣਗੇ ਪਚਾਸੀ ਪੈਸੇ।
ਪਚਾਸੀ ਪੈਸੇ ਟਾਇਰ ਨੇ ਮਿੱਤਰੋ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਤੇ ਪੂਰਾ ਸ਼ੋਰੂਮ ਕੰਡੀਸ਼ਨ ਟਰੈਕਟਰ ਨੂੰ ਕਹਿ ਸਕਦੇ ਹੋ। ਤੇ ਮਾਡਲ ਕਿੰਨੇ ਆ ਗਿਆ ਬਾਪੂ?
ਮਾਡਲ ਸੋਲਾਂ ਆ ਗਿਆ ਇਹ।
ਹਾਂਜੀ।
ਪੰਜ ਲੱਖ ਪੈਂਹਠ ਹਜ਼ਾਰ ਰੇਟ ਇਹਦਾ।
ਪੰਜ ਲੱਖ ਪੈਂਹਠ ਹਜ਼ਾਰ ਡਿਮਾਂਡ ਹੈ।
ਪੂਰਾ ਤਸੱਲੀ ਵਾਲਾ ਬਾਹ ਕੇ ਟਰੈਕਟਰ ਹੈ ਜਿਹੜਾ ਮਰਜ਼ੀ।
ਬਾਹ ਕੇ ਟਰੈਕਟਰ ਲਿਜਾ ਸਕਦੇ ਹੋ ਬਾਈ ਤੁਸੀਂ, ਫੁੱਲ ਤਸੱਲੀ ਵਾਲਾ ਟਰੈਕਟਰ ਹੈ। ਬਾਪੂ ਜੀ, ਇਸ ਤੋਂ ਇਲਾਵਾ ਹੋਰ ਵੀ ਹੁੰਦੇ ਨੇ?
ਹਾਂ, ਟਰੈਕਟਰ ਆਪਣੇ ਕੋਲ ਬਹੁਤ ਹੁੰਦੇ ਆ, ਹੋਰ ਵੀ ਹੁੰਦੇ ਆ। ਨਾਲ ਦੀ ਨਾਲ ਜਿਵੇਂ ਵੇਚੀ ਜਾਂਦੇ ਆ, ਕਰਾਈ ਜਾਂਦੇ ਆ।
ਠੀਕ ਹੈ ਜੀ।
ਹਾਂ, ਤਸੱਲੀ ਬਾਅਦ ਚ ਚੀਜ਼ ਲੈਨੇ ਆਪਾਂ।
ਠੀਕ ਹੈ ਜੀ।
ਤੇ ਆਪਾਂ ਤੋਂ ਬਾਹਲੇ ਗੱਪ ਛੱਪ ਜੇ ਤਾਂ ਵੱਜਦੇ ਨਹੀਂਗੇ।
ਠੀਕ ਹੈ।
ਬੰਦੇ ਆਪ ਜਿਹੜੇ ਗਾਹਕ ਲੱਗੇ ਹੋਏ ਆ ਪੱਕੇ, ਉਹਨਾਂ ਨੂੰ ਪਤਾ ਹੀ ਹੈ।
ਠੀਕ ਹੈ ਜੀ।
ਕਈ ਬੰਦੇ ਤਾਂ ਸੀ ਸੀ ਸੱਤ ਸੱਤ ਟਰੈਕਟਰਾਂ ਦੇ ਸੌਦੇ ਕਰ ਗਏ।
ਠੀਕ ਹੈ ਜੀ।
ਜਿਹੜਾ ਬੰਦਾ ਆ ਜਾਂਦਾ ਟੁੱਟਦਾ ਨਹੀਂ।
ਠੀਕ।